ਅ, ਜੀ ਖਾਲਸਾ ਜੀ ਆਪਣਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਰਵਿੰਦਰ ਸਿੰਘ ਖਾਲਸਾ, ਆਲ ਇੰਡੀਆ ਸਿੱਖ ਸਤਿਕਾਰ ਕਮੇਟੀ। ਅੱਜ ਮੈਂ ਆਪਣੇ ਭਰਾਵਾਂ ਵੀਰਾਂ ਦੇ ਨਾਲ ਸ੍ਰੀ ਅਕਾਲ ਤਖਤ ਸਾਹਿਬ ਤੇ ਆਇਆ ਜੀ। ਪਿੰਡ ਭੈਰੋ ਮੁੰਨਾ, ਜ਼ਿਲ੍ਹਾ ਲੁਧਿਆਣੇ ਦੇ ਵਿੱਚ ਗੁਰੂ ਘਰ ਦੇ ਨਾਲ ਜਗ੍ਹਾ ਸੀ ਚਾਰ ਭਰਾਵਾਂ ਦੀ। ਉਹ ਚਾਰਾਂ ਭਰਾਵਾਂ ਨੇ ਸਹਿਮਤੀ ਦੇ ਨਾਲ ਗੁਰੂ ਘਰ ਨੂੰ ਜਗ੍ਹਾ ਦੇ ਦਿੱਤੀ ਮੁੱਲ। ਉਸ ਜਗ੍ਹਾ ਦਾ ਪੈਸੇ ਟੁੱਕ ਕੇ ਦਿੱਤੇ ਗਏ ਪ੍ਰਧਾਨ ਵੱਲੋਂ ਚਾਰੋਂ ਭਰਾਵਾਂ ਨੂੰ, ਜਿਨ੍ਹਾਂ ਚੋਂ ਤਿੰਨ ਭਰਾਵਾਂ ਨੇ ਅਲੱਗ ਹੋ ਕੇ ਆਪੋ ਆਪਣੀ ਜਗ੍ਹਾ ਬਣਾ ਵੀ ਲਈ ਹੈ। ਦੋ ਹਜ਼ਾਰ ਇੱਕੀ ਦਾ ਮਸਲਾ, ਉੱਥੋਂ ਦੀ ਜਿਹੜੀ ਚੌਥਾ ਮੈਂਬਰ ਹੈ ਉਹ ਆਪ ਤੇ ਵੀਰ ਬਾਹਰ ਆ, ਉਹਦੀ ਘਰ ਦੀ ਤੇ ਉਹਦੀਆਂ ਦੋ ਧੀਆਂ ਉੱਥੇ ਰਹਿੰਦੀਆਂ ਜੀ। ਦੋ ਹਜ਼ਾਰ ਇੱਕੀ ਦੇ ਵਿੱਚ ਸੌਦਾ ਕਰਕੇ ਜਦੋਂ ਦੋ ਹਜ਼ਾਰ ਬਾਈ ਦੇ ਵਿੱਚ ਜਗ੍ਹਾ ਖਾਲੀ ਕਰਨੀ ਸੀ, ਉਸ ਟਾਈਮ ਉਹਨਾਂ ਨੇ ਪੰਚਾਇਤ ਦੇ ਨਾਲ ਰਲ ਕੇ, ਮੌਜੂਦਾ ਜਿਹੜਾ ਸਰਪੰਚ ਨਵਾਂ ਬਣਿਆ ਉਹਦੇ ਨਾਲ ਰਲ ਕੇ ਦੋ ਹਜ਼ਾਰ ਚੌਵੀ ਦੇ ਵਿੱਚ ਜਗ੍ਹਾ ਦੇਣ ਤੋਂ ਨਾ ਕਰਤੀ। ਜਿਹੜਾ ਪੈਸੇ ਲਏ ਸੀ, ਬਿਆਨਾ ਲਿਆ ਸੀ, ਮੇਰੇ ਕੋਲ ਪੂਰੇ ਉਹਨਾਂ ਦੇ ਪ੍ਰੂਫ ਆ। ਗੁਰੂ ਘਰ ਦਾ ਜਦੋਂ ਕੰਮ ਕਰਨਾ ਸ਼ੁਰੂ ਹੋ ਗਿਆ, ਲੈਂਟਰ ਤੱਕਣ ਆ ਗਿਆ, ਉਹਨਾਂ ਦੇ ਘਰ ਤੱਕਣ ਨੀਹਾਂ ਪੱਟ ਹੋ ਗਈਆਂ, ਸਭ ਕੁਝ ਹੋ ਗਿਆ। ਅਚਾਨਕ ਹੀ ਇੱਕ ਰਾਤ ਦੇ ਵਿੱਚ ਉਸ ਬੀਬੀ ਨੂੰ ਚਾਰ ਸਾਲਾਂ ਬਾਅਦ ਪਤਾ ਨਹੀਂ ਕੀ ਹੋਇਆ, ਰਾਤੋਂ ਰਾਤ ਹੀ ਉਹਨੇ ਆਪਣੇ ਬਿਆਨ ਬਦਲ ਕੇ ਗੁਰੂ ਘਰ ਨੂੰ, ਗੁਰੂ ਘਰ ਦੇ ਵਜ਼ੀਰ ਨੂੰ, ਪ੍ਰਧਾਨ ਨੂੰ, ਸਾਰੀ ਕਮੇਟੀ ਨੂੰ ਬੜਾ ਅਪਸ਼ਬਦ ਬੋਲਿਆ ਤੇ ਗੁਰੂ ਘਰ ਦੇ ਉੱਪਰ ਬੜੇ ਤਰ੍ਹਾਂ ਦੇ ਐਲੀਗੇਸ਼ਨ ਲਾਏ ਆ, ਧੱਕਾ ਕਰਦੇ ਆ, ਇਹ ਖਾਲਿਸਤਾਨੀ ਹੈ, ਇਹ ਸਾਡੇ ਨਾਲ ਧੱਕੇ ਨਾਲ ਸਾਡੀਆਂ ਜ਼ਮੀਨਾਂ ਹੜੱਪਦੇ ਆ। ਜਦ ਕਿ ਉਹਦੇ ਬਾਕੀ ਜਿਹੜੇ ਤਿੰਨ ਦਿਓਰ ਹੈ, ਜੇਠ ਆ, ਉਹ ਸਹਿਮਤ ਹੈ। ਉਹ ਕਹਿੰਦੇ ਅਸੀਂ ਗੁਰੂ ਘਰ ਨੂੰ ਅੱਜ ਤੱਕਣ ਮੰਨਦੇ ਆਏ ਆ, ਸਾਡੇ ਮੁੱਢ ਗੁਰੂ ਘਰ ਪੈਂਦਾ ਸੀ ਤੇ ਗੁਰੂ ਘਰ ਨੂੰ ਜਗ੍ਹਾ ਸਾਡੇ ਦਾਦੇ ਪੜਦਾਦਿਆਂ ਨੇ ਉਦਾਂ ਹੀ ਛੱਡੀ ਸੀ, ਪਰ ਫਿਰ ਵੀ ਸਾਨੂੰ ਗੁਰੂ ਘਰ ਦੀ ਕਮੇਟੀ ਨੇ ਪੈਸੇ ਦੇ ਕੇ ਅਸੀਂ ਕੋਟ ਕੋਟ ਧੰਨਵਾਦ ਕਰਦੇ ਆ। ਉਹ ਬੀਬੀ ਬੜਾ ਹੀ ਬਦਚਲਣ ਬੋਲਣ ਡਈ ਆ, ਪਤਾ ਨਹੀਂ ਕਿਹੜੇ ਨਿਹੰਗ ਸਿੰਘ ਲਿਆ ਕੇ ਕੱਲ੍ਹ ਨੂੰ ਫੇਰ ਦੁਬਾਰ ਤੋਂ ਉਹਨਾਂ ਨੇ ਗੁਰੂ ਘਰ ਦੀਆਂ ਪੱਟੀਆਂ ਨੀਆਂ ਦੇ ਵਿੱਚ ਦੁਬਾਰਾ ਮਿਸਤਰੀ ਲਾ ਕੇ ਆਪਣੀਆਂ ਕੰਧਾਂ ਖੜੀਆਂ ਕੀਤੀਆਂ। ਉਸ ਸੰਬੰਧ ਵਿੱਚ ਅਸੀਂ ਅਕਾਲ ਤਖਤ ਸਾਹਿਬ ਤੇ ਮੰਗ
ਖਾਲਸਾ ਜੀ, ਇਹ ਕਦੋਂ ਬਿਆਨਾ ਹੋਇਆ ਸੀਗਾ, ਉਦੋਂ ਕਿਹਦੇ ਨਾਲ ਹੋਇਆ ਸੀ? ਉਹਦੇ ਘਰ ਵਾਲੇ ਨਾਲ ਹੋਇਆ ਸੀ?
ਉਸ ਘਰ ਉਹਦੇ ਘਰ ਵਾਲੇ ਨਾਲ ਬਿਆਨਾ ਹੋਇਆ ਸੀ ਜੀ। ਬਿਆਨਾ ਦੋ ਹਜ਼ਾਰ ਇੱਕੀ ਦੇ ਵਿੱਚ ਹੋਇਆ।
ਖਾਲਸਾ ਜੀ, ਕਾਰਨ ਕੀ ਸਮਝਦੇ ਹੋ ਇੰਨੇ ਸਾਲਾਂ ਬਾਅਦ ਫਿਰ ਉਹਨਾਂ ਨੇ ਕਾਰਨ?
ਜਦੋਂ ਗੁਰੂ ਘਰ ਬਣਨਾ ਸ਼ੁਰੂ ਹੋ ਗਿਆ ਜੀ, ਗੁਰੂ ਘਰ ਦੀ ਉਸਾਰੀ ਸ਼ੁਰੂ ਹੋ ਗਈ ਤੇ ਜਾਣ ਕੇ ਉਹਨਾਂ ਨੇ ਅੜਿੱਕਾ ਪਾਇਆ, ਕਦੀ ਦਸ ਲੱਖ ਮੰਗਦੇ ਆ, ਕਦੀ ਪੰਦਰਾਂ ਲੱਖ, ਜਾਣ ਬੁੱਝ ਕੇ ਲਾਲਚ।
ਜਾਣ ਬੁੱਝ ਕੇ ਲਾਲਚ। ਹੂੰ, ਹੁਣ ਪੈਸੇ ਦੀ ਡਿਮਾਂਡ ਜ਼ਿਆਦਾ ਕਰਤੀ।
ਹੁਣ ਪੈਸੇ ਦੀ ਡਿਮਾਂਡ ਇੰਨੀ ਕਰਕੇ ਤੁਹਾਨੂੰ ਅਸੀਂ ਦੱਸ ਨਹੀਂ ਸਕਦੇ।
ਹੂੰ, ਟੋਟਲ ਕਿੰਨੀ ਜਗ੍ਹਾ ਕਿਹੜੀ ਨਹੀਂ ਉਹ-
ਸਿਰਫ ਗਜਾਂ ਦੇ ਹਿਸਾਬ ਦੇ ਨਾਲ ਹੀ ਪੰਜਾਹ ਗੱਜ ਜਗ੍ਹਾ ਹੈ ਜੀ।
ਹੂੰ, ਹੁਣ ਅੱਜ ਅਕਾਲ ਤਖਤ ਸਾਹਿਬ ਨੂੰ ਕੀ ਬੇਨਤੀ ਪੱਤਰ ਦਿੱਤਾ?
ਇੱਥੇ ਹੱਥ ਜੋੜ ਕੇ ਬੇਨਤੀ ਪੱਤਰ ਦੇਣ ਆਏ ਆ, ਸਰਵ ਉੱਚ ਸਾਡੀ ਅਦਾਲਤ ਹੈ ਜੀ ਕਿ ਉੱਥੇ ਤੁਸੀਂ ਆਪਣੀ ਕਮੇਟੀ ਭੇਜ ਕੇ ਸਹੀ ਫੈਸਲਾ ਕੀਤਾ ਜਾਵੇ।
ਕਬਜ਼ਾ ਕਰਾਇਆ ਜਾਵੇ ਤੁਹਾਡੇ ਤੋਂ?
ਕਬਜ਼ਾ ਨਹੀਂ ਅਸੀਂ ਕਹਿੰਦੇ ਜੀ, ਜੋ ਬੀਬੀ ਦਾ ਹੱਕ ਬਣਦਾ ਪੰਜਾਹ ਗੱਜ ਉਹਨੂੰ ਉਹ ਜਗ੍ਹਾ ਦਵਾਈ ਜਾਵੇ ਤੇ ਗੁਰੂ ਘਰ ਦਾ ਜਿਹੜਾ ਕੰਮ ਰੁਕਿਆ ਆ ਉਹਨੂੰ ਦੁਬਾਰਾ ਤੋਂ
ਹੂੰ।
ਕਿਸੇ ਨਾਲ ਧੱਕਾ ਨਹੀਂ ਹੋਣਾ ਚਾਹੀਦਾ।
ਉਸਾਰਿਆ ਜਾਵੇ। ਉਸ ਨਗਰ ਦੇ ਵਿੱਚ ਉਸ ਨਗਰ ਦੇ ਵਿੱਚ ਗੁਰੂ ਸਾਹਿਬ ਉੱਥੇ ਸੁਭਾਇਮਾਨ ਹੈ ਜੀ।
ਗੁਰੂ ਸਾਹਿਬ ਉੱਥੇ ਸੰਬੋਧਿਤ ਨੇ ਹੋਣਗੇ ਨਹੀਂ ਸੰਬੋਧਿਤ? ਹੂੰ।
ਹਾਂ, ਗੁਰੂ ਘਰ ਬੜਾ ਵਧੀਆ ਆਲੀਸ਼ਾਨ ਬਣਿਆ।
ਪਹਿਲਾਂ ਸਹਿਮਤੀ ਦੇ
ਉਸੇ ਨਗਰ ਦੇ ਵਿੱਚ ਇੱਕੋ ਹੀ ਗੁਰੂ ਘਰ ਹੈ ਜੀ, ਸਭ ਤੋਂ ਵੱਡੀ ਗੱਲ ਆ।
ਅੱਛਾ, ਜਾਣਬੁੱਝ ਕੇ ਰੁਕਾਵਟ ਪਾ ਰਹੇ ਆ।
ਜਾਣਬੁੱਝ ਕੇ ਰੁਕਾਵਟ ਪਾਈ ਜਾ ਰਹੀ ਹੈ, ਜਾਤੀਵਾਦ ਕੀਤਾ ਜਾ ਰਿਹਾ ਹੈ। ਜਿਨ੍ਹਾਂ ਦਾ ਪਰਿਵਾਰ ਆ ਉਹ ਨਾਈ ਸਿੰਘ ਹੈ ਜੀ, ਕਿ ਅਸੀਂ ਗੁਰੂ ਘਰ ਨੂੰ ਕਦੀ ਕਹਿੰਦੇ ਮੰਨਦੇ ਆ, ਕਦੀ ਕਹਿੰਦੀ ਉਹ ਬੀਬੀ ਕਿ ਮੈਂ ਜਦੋਂ ਮਰ ਜਾਂਗੀ ਮੈਂ ਸਾਰੀ ਜਗ੍ਹਾ ਗੁਰੂ ਘਰ ਨੂੰ ਦੇ ਜਾਂਗੀ, ਪਰ ਮੈਂ ਹੂੰ ਨਹੀਂ ਦੇਣੀ ਜਿੰਨੀ ਦੇਰ ਮੈਂ ਜਿੰਦੀ ਆ।
ਹੂੰ। ਹੂੰ।
ਮੌਜੂਦਾ ਜਿਹੜੀ ਪੰਚਾਇਤ ਉਹਨਾਂ ਦੀ ਸ਼ਹਿ ਆ ਜੀ ਉਹਨੂੰ।
ਠੀਕ ਠੀਕ ਹੈ। ਆਪਣਾ ਨਾਮ ਦੱਸ ਕੇ ਤੇ ਅੱਜ ਸ਼੍ਰੀ ਅਕਾਲ ਤਖਤ ਸਾਹਿਬ ਪੁੱਜੇ ਹੋ, ਕੀ ਗੱਲ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਭਾਈ ਹਰਪਿੰਦਰ ਸਿੰਘ। ਮੇਰਾ ਵੀਰ, ਇਹ ਗੁਰੂ ਘਰ ਦਾ ਬਹੁਤ ਤਕੜਾ ਮਸਲਾ ਹੈ। ਇੱਕ ਬੀਬੀ ਨੇ ਐਲੀਗੇਸ਼ਨ ਲਾਇਆ ਵੀ ਗੁਰੂ ਘਰ ਨੇ ਮੇਰੀ ਜ਼ਮੀਨ ਹੜੱਪ ਲਈ, ਮੇਰਾ ਘਰ ਦਾ ਥਾਂ ਹੜੱਪ ਲਿਆ। ਜਦੋਂ ਆਪਾਂ ਉੱਥੇ ਇਨਕੁਆਇਰੀ ਕਰਨ ਗਏ, ਇੱਦਾਂ ਦੀ ਕੋਈ ਗੱਲ ਨਹੀਂ ਨਿਕਲੀ। ਗੁਰੂ ਘਰ ਨਾਲ ਅੱਜ ਤੋਂ ਚਾਰ ਸਾਲ ਪਹਿਲਾਂ ਉਹਨਾਂ ਦਾ ਆਲਰੇਡੀ ਬਿਆਨਾ ਹੋਇਆ ਆ। ਉਹਨਾਂ ਨੇ ਜਗ੍ਹਾ ਗੁਰੂ ਘਰ ਨੂੰ ਦਿੱਤੀ ਹੋਈ ਆ, ਉਹਨਾਂ ਦੇ ਬਜ਼ੁਰਗਾਂ ਨੇ ਦਾਨ ਕੀਤੀ ਸੀ, ਪਰ ਉਹਦੇ ਲੇਡੀਜ਼ ਦੇ ਜੇਠ ਦੇ ਤੇ ਉਹਦੇ ਵਾ- ਘਰ ਵਾਲੇ ਨੇ ਉਹ ਪੰਜਾਹ ਪੰਜਾਹ ਗਜ ਜਗ੍ਹਾ ਦੇ ਪੈਸੇ ਚੱਕੇ ਆ, ਗੁਰੂ ਘਰ ਤੋਂ ਲਏ ਆ, ਬਿਆਨਾ ਹੋਇਆ।
ਹੂੰ। ਬਾਕੀ ਤਿੰਨੇ ਪਾਰਟੀਆਂ ਨਹੀਂ ਬੋਲ ਰਹੀਆਂ, ਇੱਕੋ ਪਾਰਟੀ ਬੋਲ ਰਹੀ ਹੈ।
ਨਹੀਂ ਜੀ, ਉੱਥੇ ਸਿਰਫ ਜਿਹੜੀ ਮੌਜੂਦਾ ਪੰਚਾਇਤ ਆ ਉਹਦੀ ਉਹਨਾਂ ਨੂੰ ਸ਼ਹਿ ਆ ਜੀ।
ਹੂੰ। ਹੁਣ ਮੰਗ ਕੀ ਕਰਦੇ ਹੋ, ਸ਼੍ਰੀ ਅਕਾਲ ਤਖਤ ਸਾਹਿਬ ਪੁੱਜੇ ਹੋ, ਕੀ ਮੰਗ?
ਮੌਜੂਦਾ ਪੰਚਾਇਤ ਕਰਾ ਰਹੀ ਆ ਜੋ ਕਰਾ ਰਹੀ ਆ। ਅਕਾਲ ਤਖਤ ਸਾਹਿਬ ਮੰਗ ਇਹੋ ਹੀ ਕਰਨ ਆਏ ਆ ਜੀ, ਸਿੱਖਾਂ ਦੀ ਸਰਵ ਉੱਚ ਅਦਾਲਤ ਆ ਜੀ ਇਹੋ। ਮੰਗ ਇਹੋ ਹੀ ਕਰਨ ਆਏ ਆ ਵੀ ਜਿਹੜਾ ਗੁਰੂ ਘਰ ਆ ਉਹਦੀ ਉਸਾਰੀ ਰੁਕੀ ਹੋਈ ਆ, ਇਸ ਮੁੱਦੇ ਤੇ ਜਲਦ ਤੋਂ ਜਲਦ ਫੈਸਲਾ ਲਿਆ ਜਾਵੇ। ਠੀਕ ਆ ਜੀ। ਇਹ ਜੋ ਵੀ ਗੁਰੂ ਘਰ ਦੇ ਨਾਲ ਪਿੰਡ ਦੀ ਪੰਚਾਇਤ ਕਰ ਰਹੀ ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਅਕਾਲ ਤਖਤ ਸਾਹਿਬ ਵੱਲੋਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਹਾਂਜੀ, ਅਸੀਂ ਇਹ ਕਹਿੰਦੇ ਆ ਵੀ ਜੋ ਭੈਣ ਉਹ ਭੈਣ ਨਾਲ ਧੱਕਾ ਜਿਹੜਾ ਗੁਰੂ ਘਰ ਨਾਲ ਵੀ ਨਹੀਂ, ਜੇ ਅਗਰ ਬਾਈ ਚਾਂਸ ਉਹਨਾਂ ਪਹਿਲਾਂ ਜਗ੍ਹਾ ਦਿੱਤੀ ਆ, ਸਭ ਕੁਝ ਸਾਈਨ ਹੋਏ ਆ, ਬਿਆਨਾ ਹੋਇਆ, ਤੇ ਫਿਰ ਇਸ ਤੋਂ ਮੁੱਕਰਨਾ ਇੱਕ ਬਹੁਤ ਵੱਡਾ ਇਹ ਆ ਵੀ ਗੁਰੂ ਘਰ ਦੇ ਵਿੱਚ ਡਿੱਕਾ ਜਾਣ ਕੇ ਡਾਹਿਆ ਜਾ ਰਿਹਾ ਹੈ ਪ੍ਰਸ਼ਾਸਨ।
ਫਤਿਹ। ਰੁਕ ਜਾ, ਰੁਕ ਜਾ ਬਾਬਾ, ਫੜ ਫੜ ਹਰਜੀਤ ਸਿੰਘ, ਰੁਕ ਜਾ।
ਅਸੀਂ ਜੋ ਵੀ ਕਹਿੰਦੇ ਆ ਵੀ ਜੋ ਵੀ ਬਣਦਾ ਹੱਕ ਹੈ ਉਹ ਮਿਲਣਾ ਚਾਹੀਦਾ, ਚਾਹੇ ਕੋਈ ਵੀ ਆ। ਕਿੰਨੀਆਂ ਕੁ ਬੇਨਤੀਆਂ।